ਦਿੱਲੀ ਦੇ ਸਾਬਕਾ ਐਮਪੀ ਪ੍ਰਵੇਸ਼ ਫਰਮਾ ਨੇ ਅੱਜ ਇੱਕ ਬੇਹਦ ਘਟਿਆ ਔਰ ਹਲਕੇ ਦਰਜੇ ਦੀ ਟਿੱਪਣੀ ਪੰਜਾਬ ਤੇ ਪੰਜਾਬੀਆਂ ਬਾਰੇ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਨੰਬਰ ਦੀਆਂ ਹਜ਼ਾਰਾਂ ਗੱਡੀਆਂ ਜਿਨ੍ਹਾਂ ਦੇ ਵਿੱਚ ਪੰਜਾਬੀ ਸਵਾਰ ਨੇ ਉਹ ਦਿੱਲੀ ਦੇ ਵਿੱਚ ਘੁੰਮ ਰਹੇ ਨੇ। 26 ਜਨਵਰੀ ਨੂੰ ਗਣਤੰਤਰ ਦਿਵਸ ਹੈ। ਕੀ ਕਿਤੇ ਦੇਸ਼ ਦੀ ਆਜ਼ਾਦੀ ਦੇ ਉੱਪਰ ਕੋਈ ਖੰਦਲਾ ਤਾਂ ਨਹੀਂ ਮੰਡਰਾ ਰਿਹਾ? ਹਜ਼ਾਰੋਂ ਦੀ ਸੰਖਿਆ ਵਿੱਚ ਇੱਥੇ ਪੰਜਾਬ ਕੇ ਨੰਬਰ ਕੀ ਗੱਡੀਆਂ ਘੁੰਮ ਰਹੀਆਂ ਹਨ। ਉਹਨਾਂ ਵਿੱਚ ਕੌਣ ਲੋਕ ਹੈ? यहाँ पे 26 जनवरी को मनाने की तैयारी चल रही है यहाँ पे वो क्या ऐसा बड़ा काम करने वाले जिससे हमारी सुरक्षा व्यवस्था को खतरा हो सकता है मैं समझदा कि प्रवेश वर्मा जिड़े के बीजेपी दे विधानसभा दे उम्मीदवार ने और शर्म होनी चाहिए उन्होंने कि कह जी कह बयानबाजी कर रहे ने मैं प्रवेश वर्मा जी थोनू तो और तो अमित शाह और प्रधानमंत्री मोदी जी मैं याद करना चाहूंगा कि ओहि पंजाबी ने ਜਿਨ੍ਹਾਂ ਦੇ ਗੁਰੂ ਸਹਿਬਾਨ ਨੇ ਦੇਸ਼ ਕੌਮ ਔਰ ਇਨਸਾਨੀਅਤ ਲਈ ਆਪਣਾ ਜਾਨਾਂ ਵਾਰ ਦਿੱਤੀਆਂ ਬੰਦ ਬੰਦ ਕਟਵਾ ਲਿਆ ਤੇ ਉਹੀ ਪੰਜਾਬੀ ਨੇ ਕਿ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ 80% ਕੁਰਬਾਨੀਆਂ ਪੰਜਾਬੀਆਂ ਦੀਆਂ ਸੀਗੀਆਂ ਇਹ ਉਹੀ ਪੰਜਾਬੀ ਨੇ ਕਿ ਜਦੋਂ ਅੱਜ ਵੀ ਦੇਸ਼ ਦੇ ਕਿਸੇ ਬਾਰਡਰ ਦੇ ਉੱਪਰ ਖਤਰਾ ਮੰਡਰਾਉਂਦਾ ਹੈ ਤੇ ਪੰਜਾਬੀ ਆਪਣਾ ਸੀਨਾ ਤਾਨ ਕੇ ਦੇਸ਼ ਦੀ ਰੱਖਿਆ ਦੇ ਲਈ ਖੜੇ ਹੋ ਜਾਂਦੇ ਨੇ ਸੋ ਭਾਜਪੀ ਨੂੰ ਇਹਨਾਂ ਦੀ ਸਮੁੱਚੀ ਲੀਡਰਸ਼ਿਪ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿ ਕਿਹੋ ਜੇ ਵਾਹੀਅਤ ਲੋਕਾਂ ਨੂੰ ਇਹਨਾਂ ਨੇ ਟਿਕਟਾਂ ਦੇ ਕੇ ਦਿੱਲੀ ਦੇ ਮੈਦਾਨ ਦੇ ਵਿੱਚ ਪਾ ਰਿਆ ਸੋ ਪ੍ਰਵੇਸ਼ ਵਰਮਨ ਜੀ ਤੁਸੀਂ ਔਰ ਤੁਹਾਡੀ ਭਾਜਪੀ ਦੀ ਸਮੁੱਚੀ ਲੀਡਰਸ਼ਿਪ ਅੱਜ ਪੰਜਾਬ ਪੰਜਾਬੀਆਂ ਤੇ ਪੰਜਾਬੀਅਤ ਦੇ ਖਿਲਾਫ ਇਸ ਨਫ਼ਰਤਪਰੇ ਬਿਆਨ ਦੇ ਲਈ ਸਮੁੱਚੇ ਦੇਸ਼ ਤੋਂ ਔਰ ਪੰਜਾਬੀਆਂ ਤੋਂ ਮਾਫੀ ਮੰਗੇ ਦੋਸਤੋ ਦਿੱਲੀ ਦੇ ਸਾਬਕਾ ਐਮਪੀ ਪ੍ਰਵੇਸ਼ ਫਰਮਾ ਨੇ ਅੱਜ ਇੱਕ ਬੇਹਦ ਘਟਿਆ ਔਰ ਹਲਕੇ ਦਰਜੇ ਦੀ ਟਿੱਪਣੀ ਪੰਜਾਬ ਤੇ ਪੰਜਾਬੀਆਂ ਬਾਰੇ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਨੰਬਰ ਦੀਆਂ ਹਜ਼ਾਰਾਂ ਗੱਡੀਆਂ ਜਿਨ੍ਹਾਂ ਦੇ ਵਿੱਚ ਪੰਜਾਬੀ ਸਵਾਰ ਨੇ ਉਹ ਦਿੱਲੀ ਦੇ ਵਿੱਚ ਘੁੰਮ ਰਹੇ ਨੇ। 26 ਜਨਵਰੀ ਨੂੰ ਗਣਤੰਤਰ ਦਿਵਸ ਹੈ। ਕੀ ਕਿਤੇ ਦੇਸ਼ ਦੀ ਆਜ਼ਾਦੀ ਦੇ ਉੱਪਰ ਕੋਈ ਖੰਦਰਾ ਤਾਂ ਨਹੀਂ ਮੰਡਰਾ ਰਿਹਾ? ਹਜ਼ਾਰੋਂ ਦੀ ਸੰਖਿਆ ਵਿੱਚ ਹਾਂ ਪੇ ਪੰਜਾਬ ਕੇ ਨੰਬਰ ਕੀ ਗਾੜੀਆਂ ਘੁੰਮ ਰਹੀ। ਉਹਨਾਂ ਵਿੱਚ ਕੌਣ ਲੋਕ ਹੈ? यहाँ पे 26 जनवरी को मनाने की तैयारी चल रही है यहाँ पे वो क्या ऐसा बड़ा काम करने वाले जिससे हमारी सुरक्षा व्यवस्था को खतरा हो सकता है मैं समझदा कि प्रवेश वर्मा जेडे के बीजेपी दे विधानसभा दे उम्मीदवार ने और शर्म होनी चाहिए उन्होंने कि कह जी कह बयानबाजी कर रहे ने मैं प्रवेश वर्मा जी थोन तो और तो ਬੋਸੇ ਅਵਿਧ ਸ਼ਾਹ ਔਰ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਮੈਂ ਯਾਦ ਕਰਵਾਉਣਾ ਚਾਹੂਗਾ ਕਿ ਉਹੀ ਪੰਜਾਬੀ ਨੇ ਜਿਨ੍ਹਾਂ ਦੇ ਗੁਰੂ ਸਹਿਬਾਨ ਨੇ ਦੇਸ਼ ਕੌਮ ਔਰ ਇਨਸਾਨੀਅਤ ਲਈ ਆਪਣਾ ਜਾਨਾਂ ਵਾਰ ਦਿੱਤੀਆਂ ਬੰਦ ਬੰਦ ਕਟਵਾ ਲਿਆ ਤੇ ਉਹੀ ਪੰਜਾਬੀ ਨੇ ਕਿ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ 80% ਕੁਰਬਾਨੀਆਂ ਪੰਜਾਬੀਆਂ ਦੀਆਂ ਸੀਗੀਆਂ ਇਹ ਉਹੀ ਪੰਜਾਬੀ ਨੇ ਕਿ ਜਦੋਂ ਅੱਜ ਵੀ ਦੇਸ਼ ਦੇ ਕਿਸੇ ਬਾਰਡਰ ਦੇ ਉੱਪਰ ਖਤਰਾ ਮਟਰਾਉਂਦਾ ਹੈ ਤੇ ਪੰਜਾਬੀ ਆਪਣਾ ਸੀਨਾ ਤਾਨ ਕੇ ਦੇਸ਼ ਦੀ ਰੱਖਿਆ ਦੇ ਲਈ ਖੜੇ ਹੋ ਜਾਂਦੇ ਨੇ ਸੋ ਭਾਜਪੀ ਨੂੰ ਇਹਨਾਂ ਦੀ ਸਮੁੱਚੀ ਲੀਡਰਸ਼ਿਪ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿ ਕਿਹੋ ਜੇ ਵਾਹੀਅਤ ਲੋਕਾਂ ਨੂੰ ਇਹਨਾਂ ਨੇ ਟਿਕਾ ਦੇ ਕੇ ਦਿੱਲੀ ਦੇ ਮੈਦਾਨ ਦੇ ਵਿੱਚ ਪਾ ਰਿਆ ਸੋ ਪ੍ਰਵੇਸ਼ ਵਰਮਾ ਜੀ ਤੁਸੀਂ ਔਰ ਤੁਹਾਡੀ ਭਾਜਪੀ ਦੀ ਸਮੁੱਚੀ ਲੀਡਰਸ਼ਿਪ ਅੱਜ ਪੰਜਾਬ ਪੰਜਾਬੀਆਂ ਤੇ ਪੰਜਾਬੀਅਤ ਦੇ ਖਿਲਾਫ ਇਸ ਨਫ਼ਰਤਪਰੇ ਬਿਆਨ ਦੇ ਲਈ ਸਮੁੱਚੇ ਦੇਸ਼ ਤੋਂ ਔਰ ਪੰਜਾਬੀਆਂ ਤੋਂ ਮਾਫੀ ਮੰਗੇ ਦੋਸਤੋ ਦਿੱਲੀ ਦੇ ਸਾਬਕਾ ਐਮਪੀ ਪ੍ਰਵੇਸ਼ ਫਰਮਾ ਨੇ ਅੱਜ ਇੱਕ ਬੇਹਦ ਘਟਿਆ ਔਰ ਹਲਕੇ ਦਰਜੇ ਦੀ ਟਿੱਪਣੀ ਪੰਜਾਬ ਤੇ ਪੰਜਾਬੀਆਂ ਬਾਰੇ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਨੰਬਰ ਦੀਆਂ ਹਜ਼ਾਰਾਂ ਗੱਡੀਆਂ ਜਿਨ੍ਹਾਂ ਦੇ ਵਿੱਚ ਪੰਜਾਬੀ ਸਵਾਰ ਨੇ ਉਹ ਦਿੱਲੀ ਦੇ ਵਿੱਚ ਘੁੰਮ ਰਹੇ ਨੇ। 26 ਜਨਵਰੀ ਨੂੰ ਗਣਤੰਤਰ ਦਿਵਸ ਹੈ। ਕੀ ਕਿਤੇ ਦੇਸ਼ ਦੀ ਆਜ਼ਾਦੀ ਦੇ ਉੱਪਰ ਕੋਈ ਖੰਦਲਾ ਤਾਂ ਨਹੀਂ ਮੰਡਰਾ ਰਿਹਾ? ਹਜ਼ਾਰੋਂ ਦੀ ਸੰਖਿਆ ਵਿੱਚ ਹਾਂ ਪੇ ਪੰਜਾਬ ਕੇ ਨੰਬਰ ਕੀ ਗਾੜੀਆਂ ਘੁੰਮ ਰਹੀ ਹੈ। ਉਹਨਾਂ ਵਿੱਚ ਕੌਣ ਲੋਕ ਹੈ? यहाँ पे 26 जनवरी को मनाने की तैयारी चल रही है यहाँ पे वो क्या ऐसा बड़ा काम करने वाले जिससे हमारी सुरक्षा व्यवस्था को खतरा हो सकता है मैं समझदा कि प्रवेश वर्मा के, के बीजेपी दे विधानसभा दे उम्मीदवार ने और शर्म होनी चाहिए उन्होंने कि कह जी कह बयानबाजी कर रहे ने मैं प्रवेश वर्मा जी थोनू तो और तो अमित शाह और प्रधानमंत्री मोदी जी नू मै याद करवाना चाहूंगा कि के पंजाबी ने ਜਿਨ੍ਹਾਂ ਦੇ ਗੁਰੂ ਸਹਿਬਾਨ ਨੇ ਦੇਸ਼ ਕੌਮ ਔਰ ਇਨਸਾਨੀਅਤ ਲਈ ਆਪਣੇ ਆਪ ਜਾਨਾਂ ਵਾਰ ਦਿੱਤੀਆਂ ਬੰਦ ਬੰਦ ਕਟਵਾ ਲਿਆ ਤੇ ਉਹੀ ਪੰਜਾਬੀ ਨੇ ਕਿ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ 80% ਕੁਰਬਾਨੀਆਂ ਪੰਜਾਬੀਆਂ ਦੀਆਂ ਸੀਗੀਆਂ ਇਹ ਉਹੀ ਪੰਜਾਬੀ ਨੇ ਕਿ ਜਦੋਂ ਅੱਜ ਵੀ ਦੇਸ਼ ਦੇ ਕਿਸੇ ਬਾਰਡਰ ਦੇ ਉੱਪਰ ਖਤਰਾ ਮਟਰਾਉਂਦਾ ਹੈ ਤੇ ਪੰਜਾਬੀ ਆਪਣਾ ਸੀਨਾ ਤਾਨ ਕੇ ਦੇਸ਼ ਦੀ ਰੱਖਿਆ ਦੇ ਲਈ ਖੜੇ ਹੋ ਜਾਂਦੇ ਨੇ ਸੋ ਭਾਜਪੀ ਨੂੰ ਇਹਨਾਂ ਦੀ ਸਮੁੱਚੀ ਲੀਡਰਸ਼ਿਪ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿ ਕਿਹੋ ਜੇ ਵਾਹੀਅਤ ਲੋਕਾਂ ਨੂੰ ਇਹਨਾਂ ਨੇ ਟਿਕਾ ਦੇ ਕੇ ਦਿੱਲੀ ਦੇ ਮੈਦਾਨ ਦੇ ਵਿੱਚ ਪਾ ਰਿਹਾ ਸੋ ਪ੍ਰਵੇਸ਼ ਵਰਮਨ ਜੀ ਤੁਸੀਂ ਔਰ ਤੁਹਾਡੀ ਭਾਜਪੀ ਦੀ ਸਮੁੱਚੀ ਲੀਡਰਸ਼ਿਪ ਅੱਜ ਪੰਜਾਬ ਪੰਜਾਬੀਆਂ ਤੇ ਪੰਜਾਬੀਅਤ ਦੇ ਖਿਲਾਫ ਇਸ ਨਫ਼ਰਤਪਰੇ ਬਿਆਨ ਦੇ ਲਈ ਸਮੁੱਚੇ ਦੇਸ਼ ਤੋਂ ਔਰ ਪੰਜਾਬੀਆਂ ਤੋਂ ਮਾਫੀ ਮੰਗੇ ਦੋਸਤੋ ਦਿੱਲੀ ਦੇ ਸਾਬਕਾ ਐਮਪੀ ਪ੍ਰਵੇਸ਼ ਫਰਮਾ ਨੇ ਅੱਜ ਇੱਕ ਬੇਹਦ ਘਟਿਆ ਔਰ ਹਲਕੇ ਦਰਜੇ ਦੀ ਟਿੱਪਣੀ ਪੰਜਾਬ ਤੇ ਪੰਜਾਬੀਆਂ ਬਾਰੇ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਨੰਬਰ ਦੀਆਂ ਹਜ਼ਾਰਾਂ ਗੱਡੀਆਂ ਜਿਨ੍ਹਾਂ ਦੇ ਵਿੱਚ ਪੰਜਾਬੀ ਸਵਾਰ ਨੇ ਉਹ ਦਿੱਲੀ ਦੇ ਵਿੱਚ ਘੁੰਮ ਰਹੇ ਨੇ। 26 ਜਨਵਰੀ ਨੂੰ ਗਣਤੰਤਰ ਦਿਵਸ ਹੈ। ਕੀ ਕਿਤੇ ਦੇਸ਼ ਦੀ ਆਜ਼ਾਦੀ ਦੇ ਉੱਪਰ ਕੋਈ ਖੰਦਰਾ ਤਾਂ ਨਹੀਂ ਮੰਡਰਾ ਰਿਹਾ? ਹਜ਼ਾਰੋਂ ਦੀ ਸੰਖਿਆ ਵਿੱਚ ਹਾਂ ਪੇ ਪੰਜਾਬ ਕੇ ਨੰਬਰ ਕੀ ਗਾੜੀਆਂ ਘੁੰਮ ਰਹੀ। ਉਹਨਾਂ ਵਿੱਚ ਕੌਣ ਲੋਕ ਹੈ? यहाँ पे 26 जनवरी को मनाने की तैयारी चल रही है यहाँ पे वो क्या ऐसा बड़ा काम करने वाले जिससे हमारी सुरक्षा व्यवस्था को खतरा हो सकता है मैं समझता कि प्रवेश वर्मा जेडे के बीजेपी दे विधानसभा दे उम्मीदवार ने और शर्म होनी चाहिए है उन्होंने कि कह जी कहे बयानबाजी कर रहे ने मैं प्रवेश वर्मा जी थोनू तो और अमित तो शाह और ਪ੍ਰਧਾਨ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਮੈਂ ਯਾਦ ਕਰਾਉਣਾ ਚਾਹੂਗਾ ਕਿ ਉਹੀ ਪੰਜਾਬੀ ਨੇ ਜਿਨ੍ਹਾਂ ਦੇ ਗੁਰੂ ਸਹਿਬਾਨ ਨੇ ਦੇਸ਼ ਕੌਮ ਔਰ ਇਨਸਾਨੀਅਤ ਲਈ ਆਪਣੀਆਂ ਜਾਨਾਂ ਵਾਰ ਦਿੱਤੀਆਂ ਬੰਦ-ਬੰਦ ਕਟਵਾ ਲਿਆ ਤੇ ਉਹੀ ਪੰਜਾਬੀ ਨੇ ਕਿ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ 80% ਕੁਰਬਾਨੀਆਂ ਪੰਜਾਬੀਆਂ ਦੀਆਂ ਸੀਗੀਆਂ ਇਹ ਉਹੀ ਪੰਜਾਬੀ ਨੇ ਕਿ ਜਦੋਂ ਅੱਜ ਵੀ ਦੇਸ਼ ਦੇ ਕਿਸੇ ਬਾਰਡਰ ਦੇ ਉੱਪਰ ਖਤਰਾ ਮੰਡਰਾਉਂਦਾ ਹੈ ਤੇ ਪੰਜਾਬੀ ਆਪਣਾ ਸੀਨਾ ਤਾਨ ਕੇ ਦੇਸ਼ ਦੀ ਰੱਖਿਆ ਦੇ ਲਈ ਖੜੇ ਹੋ ਜਾਂਦੇ ਨੇ ਸੋ ਬੀਜਪੀ ਨੂੰ ਇਹਨਾਂ ਦੀ ਸਮੁੱਚੀ ਲੀਡਰਸ਼ਿਪ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿ ਕਿਹੋ ਜੇ ਵਾਹੀਯਾਤ ਲੋਕਾਂ ਨੂੰ ਇਹਨਾਂ ਨੇ ਟਿਕਟਾਂ ਦੇ ਕੇ ਦਿੱਲੀ ਦੇ ਮੈਦਾਨ ਦੇ ਵਿੱਚ ਪਾ ਰਿਹਾ ਸੋ ਪ੍ਰਵੇਸ਼ ਵਰਮਾ ਜੀ ਤੁਸੀਂ ਔਰ ਤੁਹਾਡੀ ਬੀਜਪੀ ਦੀ ਸਮੁੱਚੀ ਲੀਡਰਸ਼ਿਪ ਅੱਜ ਪੰਜਾਬ ਪੰਜਾਬੀਆਂ ਤੇ ਪੰਜਾਬੀਅਤ ਦੇ ਖਿਲਾਫ ਇਸ ਨਫ਼ਰਤਪ੍ਰੀ ਬਿਆਨ ਦੇ ਲਈ ਸਮੁੱਚੇ ਦੇਸ਼ ਤੋਂ ਔਰ ਪੰਜਾਬੀਆਂ ਤੋਂ ਮਾਫੀ ਮੰਗੇ ਦੋਸਤੋ ਦਿੱਲੀ ਦੇ ਸਾਬਕਾ ਐਮਪੀ ਪ੍ਰਵੇਸ਼ ਫਰਮਾ ਨੇ ਅੱਜ ਇੱਕ ਬੇਹਦ ਘਟੀਆਂ ਔਰ ਹਲਕੇ ਦਰਜੇ ਦੀ ਟਿੱਪਣੀ ਪੰਜਾਬ ਤੇ ਪੰਜਾਬੀਆਂ ਬਾਰੇ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਨੰਬਰ ਦੀ ਹਜ਼ਾਰਾਂ ਗੱਡੀਆਂ ਜਿਨ੍ਹਾਂ ਦੇ ਵਿੱਚ ਪੰਜਾਬੀ ਸਵਾਰ ਨੇ ਉਹ ਦਿੱਲੀ ਦੇ ਵਿੱਚ ਘੁੰਮ ਰਹੇ ਨੇ। 26 ਜਨਵਰੀ ਨੂੰ ਗਣਤੰਤਰ ਦਿਵਸ ਹੈ। ਕੀ ਕਿਤੇ ਦੇਸ਼ ਦੀ ਆਜ਼ਾਦੀ ਦੇ ਉੱਪਰ ਕੋਈ ਖੰਦਰਾ ਤਾਂ ਨਹੀਂ ਮੰਡਰਾ ਰਿਹਾ? ਹਜ਼ਾਰੋਂ ਦੀ ਸੰਖਿਆ ਵਿੱਚ ਇੱਥੇ ਪੇ ਪੰਜਾਬ ਕੇ ਨੰਬਰ ਕੀ ਗਾੜੀਆਂ ਘੁੰਮ ਰਹੀਆਂ ਹਨ। ਉਹਨਾਂ ਵਿੱਚ ਕੌਣ ਲੋਕ ਹੈ? यहाँ पे 26 जनवरी को मनाने की तैयारी चल रही है यहाँ पे वो क्या ऐसा बड़ा काम करने वाले जिससे हमारी सुरक्षा व्यवस्था को खतरा हो सकता है मैं समझदा कि प्रवेश वर्मा जेडे के बीजेपी दे विधानसभा दे उम्मीदवार ने और शर्म होनी चाहिए उन्होंने कि कह जी कह जी बयानबाजी कर रहे ने मैं प्रवेश वर्मा जी थोनू तो और थोड़े तो ਬੌਸੇ ਅਮਿਤ ਸ਼ਾਹ ਔਰ ਪ੍ਰਧਾਨ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਮੈਂ ਯਾਦ ਕਰਾਉਣਾ ਚਾਹੂਗਾ ਕਿ ਉਹੀ ਪੰਜਾਬੀ ਨੇ ਜਿਨ੍ਹਾਂ ਦੇ ਗੁਰੂ ਸਹਿਬਾਨ ਨੇ ਦੇਸ਼ ਕੌਮ ਔਰ ਇਨਸਾਨੀਅਤ ਲਈ ਆਪਣਾ ਜਾਨਾਂ ਵਾਰ ਦਿੱਤੀਆਂ ਬੰਦ-ਬੰਦ ਕਟਵਾ ਲਿਆ ਤੇ ਉਹੀ ਪੰਜਾਬੀ ਨੇ ਕਿ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ 80% ਕੁਰਬਾਨੀਆਂ ਪੰਜਾਬੀਆਂ ਦੀਆਂ ਸੀਗੀਆਂ ਇਹ ਉਹੀ ਪੰਜਾਬੀ ਨੇ ਕਿ ਜਦੋਂ ਅੱਜ ਵੀ ਦੇਸ਼ ਦੇ ਕਿਸੇ ਬਾਰਡਰ ਦੇ ਉੱਪਰ ਖਤਰਾ ਮੰਡਰਾਉਂਦਾ ਹੈ ਤੇ ਪੰਜਾਬੀ ਆਪਣਾ ਸੀਨਾ ਤਾਨ ਕੇ ਦੇਸ਼ ਦੀ ਰੱਖਿਆ ਦੇ ਲਈ ਖੜੇ ਹੋ ਜਾਂਦੇ ਨੇ ਸੋ ਭਾਜਪੀ ਨੂੰ ਇਹਨਾਂ ਦੀ ਸਮੁੱਚੀ ਲੀਡਰਸ਼ਿਪ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿ ਕਿਹੋ ਜੇ ਵਾਹੀਆਤ ਲੋਕਾਂ ਨੂੰ ਇਹਨਾਂ ਨੇ ਟਿਕਟਾਂ ਦੇ ਕੇ ਦਿੱਲੀ ਦੇ ਮੈਦਾਨ ਦੇ ਵਿੱਚ ਪਾ ਰਿਹਾ ਸੋ ਪ੍ਰਵੇਸ਼ ਵਰਮਨ ਜੀ ਤੁਸੀਂ ਔਰ ਤੁਹਾਡੀ ਭਾਜਪੀ ਦੀ ਸਮੁੱਚੀ ਲੀਡਰਸ਼ਿਪ ਅੱਜ ਪੰਜਾਬ ਪੰਜਾਬੀਆਂ ਤੇ ਪੰਜਾਬੀਅਤ ਦੇ ਖਿਲਾਫ ਇਸ ਨਫ਼ਰਤਪਰੇ ਬਿਆਨ ਦੇ ਲਈ ਸਮੁੱਚੇ ਦੇਸ਼ ਤੋਂ ਔਰ ਪੰਜਾਬੀਆਂ ਤੋਂ ਮਾਫੀ ਮੰਗੇ ਦੋਸਤੋ ਦਿੱਲੀ ਦੇ ਸਾਬਕਾ ਐਮਪੀ ਪ੍ਰਵੇਸ਼ ਫਰਮਾ ਨੇ ਅੱਜ ਇੱਕ ਬੇਹਦ ਘਟਿਆ ਔਰ ਹਲਕੇ ਦਰਜੇ ਦੀ ਟਿੱਪਣੀ ਪੰਜਾਬ ਤੇ ਪੰਜਾਬੀਆਂ ਬਾਰੇ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਨੰਬਰ ਦੀ ਹਜ਼ਾਰਾਂ ਗੱਡੀਆਂ ਜਿਨ੍ਹਾਂ ਦੇ ਵਿੱਚ ਪੰਜਾਬੀ ਸਵਾਰ ਨੇ ਉਹ ਦਿੱਲੀ ਦੇ ਵਿੱਚ ਘੁੰਮ ਰਹੇ ਨੇ। 26 ਜਨਵਰੀ ਨੂੰ ਗਣਤੰਤਰ ਦਿਵਸ ਹੈ। ਕੀ ਕਿਤੇ ਦੇਸ਼ ਦੀ ਆਜ਼ਾਦੀ ਦੇ ਉੱਪਰ ਕੋਈ ਖੰਦਰਾ ਤਾਂ ਨਹੀਂ ਮੰਡਰਾ ਰਿਹਾ? ਹਜ਼ਾਰੋਂ ਦੀ ਸੰਖਿਆ ਵਿੱਚ ਹਾਂ ਪੇ ਪੰਜਾਬ ਕੇ ਨੰਬਰ ਕੀ ਗਾੜੀਆਂ ਘੁੰਮ ਰਹੀ ਹੈ। ਉਹਨਾਂ ਵਿੱਚ ਕੌਣ ਲੋਕ ਹੈ? यहाँ पे 26 जनवरी को मनाने की तैयारी चल रही है यहाँ पे वो क्या ऐसा बड़ा काम करने वाले जिससे हमारी सुरक्षा व्यवस्था को खतरा हो सकता है मैं कि प्रवेश वर्मा जेडे के, के बीजेपी दे विधानसभा उम्मीदवार ने और शर्म होनी चाहिए उन्होंने कि कह जी कही बयानबाजी कर रहे ने मैं प्रवेश वर्मा जी थोनू तो और तो अमित शाह और ਵਾਪਸ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਮੈਂ ਯਾਦ ਕਰਵਾਉਣਾ ਚਾਹੂਗਾ ਕਿ ਉਹੀ ਪੰਜਾਬੀ ਨੇ ਜਿਨ੍ਹਾਂ ਦੇ ਗੁਰੂ ਸਹਿਬਾਨ ਨੇ ਦੇਸ਼, ਕੌਮ ਔਰ ਇਨਸਾਨੀਅਤ ਲਈ ਆਪਣਾ ਜਾਨਾਂ ਵਾਰ ਦਿੱਤੀਆਂ ਬੰਦ-ਬੰਦ ਕਟਵਾ ਲਿਆ ਤੇ ਉਹੀ ਪੰਜਾਬੀ ਨੇ ਕਿ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ 80% ਕੁਰਬਾਨੀਆਂ ਪੰਜਾਬੀਆਂ ਦੀਆਂ ਸੀਗੀਆਂ ਇਹ ਉਹੀ ਪੰਜਾਬੀ ਨੇ ਕਿ ਜਦੋਂ ਅੱਜ ਵੀ ਦੇਸ਼ ਦੇ ਕਿਸੇ ਬਾਰਡਰ ਦੇ ਉੱਪਰ ਖਤਰਾ ਮਟਰਾਉਂਦਾ ਹੈ ਤੇ ਪੰਜਾਬੀ ਆਪਣਾ ਸੀਨਾ ਤਾਨ ਕੇ ਦੇਸ਼ ਦੀ ਰੱਖਿਆ ਦੇ ਲਈ ਖੜੇ ਹੋ ਜਾਂਦੇ ਨੇ ਸੋ ਭਾਜਪੀ ਨੂੰ ਇਹਨਾਂ ਦੀ ਸਮੁੱਚੀ ਲੀਡਰਸ਼ਿਪ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿ ਕਿਹੋ ਜੇ ਵਾਹੀਅਤ ਲੋਕਾਂ ਨੂੰ ਇਹਨਾਂ ਨੇ ਟਿਕਟਾਂ ਦੇ ਕੇ ਦਿੱਲੀ ਦੇ ਮੈਦਾਨ ਦੇ ਵਿੱਚ ਪਾ ਰਿਆ ਸੋ ਪ੍ਰਵੇਸ਼ ਵਰਮਨ ਜੀ ਤੁਸੀਂ ਔਰ ਤੁਹਾਡੀ ਭਾਜਪੀ ਦੀ ਸਮੁੱਚੀ ਲੀਡਰਸ਼ਿਪ ਅੱਜ ਪੰਜਾਬ ਪੰਜਾਬੀਆਂ ਤੇ ਪੰਜਾਬੀਅਤ ਦੇ ਖਿਲਾਫ ਇਸ ਨਫ਼ਰਤਪ੍ਰੀ ਬਿਆਨ ਦੇ ਲਈ ਸਮੁੱਚੇ ਦੇਸ਼ ਤੋਂ ਔਰ ਪੰਜਾਬੀਆਂ ਤੋਂ ਮਾਫੀ ਮੰਗੇ ਦੋਸਤੋ